ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ, ਆਪਾਂ ਤਿੰਨ ਤੁਹਾਨੂੰ ਨਗ ਦਿਖਾ ਦਿਆਂਗੇ। ਇੱਕ ਤਾਂ ਛੋਟੇ ਮੁੱਲ ਦੇ ਵਿੱਚ ਦੋ ਮੱਝਾਂ ਦਿਖਾਵਾਂਗੇ ਤੁਹਾਨੂੰ, ਇੱਕ ਤਾਂ ਬਿਲਕੁਲ ਤਾਜੀ ਸੂਈ ਸਵਾਈ ਆ, ਤੇ ਇੱਕ ਹੈਗੀ ਹੈ ਨੀਲੀ ਰਾਵੀ ਨਸਲ ਦੀ ਤੋਕੜ ਗੱਭਣ, ਤੇ ਇੱਕ ਹੈਗੀ ਤੇ ਕ੍ਰੋਸ ਅੰਗ ਦੀ ਸਾਹੀਵਾਲ ਨਸਲ ਦੀ ਕਿਸੇ ਵੀ ਢੰਗ ਦੀ ਜਿਹੜੀ ਵਹਿੜ ਆ, ਛੋਟੇ ਮੁੱਲ ਦੀ, ਕੱਚੀ ਆ ਥੋੜੀ ਕੁਛ ਕੁ ਦਿਨਾਂ ਦੀ ਇਹ ਹੈਗੀ। ਛੋਟੇ ਮੁੱਲ ਹੋਣਗੇ, ਵੀਡੀਓ ਦੇ ਵਿੱਚ ਹੀ ਹੋਣਗੇ। ਤੇ ਵੀਡੀਓ ਬਣਾਉਣ ਦਾ ਮਕਸਦ ਸਿਰਫ ਪਸ਼ੂ ਦਿਖਾਉਣ ਦਾ ਹੁੰਦਾ ਵੀ ਇਹੋ ਜਿਹੇ ਪਸ਼ੂ ਇੱਥੇ ਖੜੇ ਆ, ਅੱਗੇ ਤਸੱਲੀ ਕਰਨਾ ਤੁਹਾਡਾ ਆਪਦਾ ਫਰਜ਼ ਹੁੰਦਾ ਨਾ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਡਿਟੇਲ ਹੈਗੀ, ਵੀਡੀਓ ਪੂਰੀ ਗੌਰ ਨਾਲ ਦੇਖਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਹੀ ਹੈ ਬਾਈ।
ਆਪਣਾ ਪਿੰਡ ਤੇ ਐਡਰੈਸ ਬੋਲ ਦਿਓ।
ਪਿੰਡ ਆਪਣਾ ਝਾਰ ਵਾਲੀ ਰੋਡ ਜੀ।
ਭਗਤਪੁਰਾ ਮੋੜੇ ਪੈ ਕਹਿ ਦਿੰਦੇ ਹੈਗੇ, ਝਾਲ ਵਾਲੇ ਕੋਠੇ ਵੀ ਕਹਿ ਦਿੰਦੇ ਆ, ਤੇ ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂ ਬਾਈ। ਹਾਂ ਬਾਈ। ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
ਚੁਰਾਨਵੇਂ ਛੇ ਤਰਵੰਜਾ ਜ਼ੀਰੋ ਪਝੱਤਰ ਤਰਤਾਲੀ।
ਠੀਕ ਆ, ਤੇ ਬਾਕੀ ਨੰਬਰ ਸਕਰੀਨ ਤੇ ਲਾ ਦਾਂਗੇ। ਪਹਿਲੇ ਨੰਬਰ ਤੇ ਮੱਝ ਖੜੀ ਹੈ ਜਿਹੜੀ ਵੇਚਣੀ ਆ, ਕੈ ਦਿਨ ਹੋ ਗਏ ਸੂਈ ਨੂੰ?
ਹਾਂਜੀ। ਇਹਨੂੰ ਬਈ ਮਹੀਨਾ ਹੋ ਗਿਆ।
ਬੱਚਾ ਮਗਰ ਕੀ ਆ?
ਮਾਰੇ ਕਰਤਾ ਜੀ ਪੂਰ ਹੋਏ ਪੱਚੀ ਦਿਨਾਂ ਬਾਅਦ ਮਹੀਨਾ ਮੰਨ ਲਏ ਬੰਦਾ।
ਮਗਰ ਕੱਟ ਮਹੀਨਾ, ਠੀਕ ਆ।
ਹੂੰ।
ਤੇ ਦੁੱਧ ਇਸ ਟਾਈਮ ਜਿਹੜਾ ਆਪਾਂ ਤੋਲ ਕੇ ਦੇਣਾਗਾ?
ਅੱਛਾ, ਦੁੱਧ ਬਾਈ ਹੈ ਤਾਂ ਦਸ ਆ ਪੂਰਾ ਇਹਨੂੰ, ਉਹ ਨੌ ਮੰਨੇ ਬੰਦਾ।
ਹਾਂ, ਤਿੰਨ ਡੰਗ ਚੋਲੇ ਘੱਟ ਤਾਂ ਨਹੀਂ ਤਿੰਨ ਨੌ ਤੋਂ?
ਨਾ ਨਾ ਬਾਈ, ਨਵਾ ਨੌ ਹੋਊ, ਨੌ ਤੋਂ ਹੱਲੇ ਨਹੀਂ ਹੁੰਦਾ, ਵੱਧ ਹੋ ਜਾਊਗਾ।
ਥਾਂ ਥਣ ਚ ਕੋਈ ਭੂਰ ਸ਼ਰਲਾ ਗੰਢ ਸਿੱਧੀ ਧਾਰ ਪੋਲੀ ਆ, ਮੁੰਡਾ ਚੋਲੇ, ਕੁੜੀ ਚੋਲੇ, ਬੰਦਾ ਚੋਲੇ।
ਨਾ ਨਾ ਵੀਰੇ, ਜਮਾ ਤਸੱਲੀ ਆ, ਜਮਾ ਬੋਲੀ ਬਾਈ। ਜਿਹੜਾ ਮਰਜੀ ਬਾਈ, ਜੇ ਬੱਚਾ ਬਈ ਯਾਰ।
ਅੱਛਾ, ਤੇ ਇੱਕ ਤੁਹਾਨੂੰ ਦੱਸ ਦਿੰਦਾ ਮਿੱਤਰੋ, ਮਾੜਾ ਮਾੜਾ ਟੱਚ ਨੀਲੀ ਰਾਵੀ ਦਿਖਾਉਂਦੀ ਹੈ, ਕਿਉਂਕਿ ਅੱਖਾਂ ਮੱਝ ਦੇ ਨੀਲੀਆਂ ਨੇਗੀਆਂ ਤੇ ਜੀਭ ਗੁਲਾਬੀ ਆ, ਪੂਛ ਅੱਧੋ ਵੱਧ ਚਿੱਟੀ ਆ ਗਈ ਅੱਧੀ, ਠੀਕ ਆ, ਤੇ ਪੈਰ ਤੇ ਮਾੜਾ ਨਿਸ਼ਾਨ ਵੀ ਆ ਗਿਆ ਪਰਲੇ ਦੇ, ਠੀਕ ਆ।
ਹਾਂ।
ਤੇ ਅੱਖਾਂ ਦੇਖ ਸਕਦੇ ਹੋਗੇ। ਤੇ ਲੈ ਕੇ ਤੋਰ ਕੇ ਦਿਖਾ ਦੇ ਬਈ ਮੱਝ ਨੂੰ। ਤੇ ਤੁਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਥੋਂ ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਦਾ, ਬੰਦ ਜੇ ਲੇਵੇ ਦੀ ਝੋਟੀ ਆ ਗਈ, ਥਣ ਚਾਰ ਆ ਸੋਹਣੇ ਗੈਪ 'ਚ ਲੱਗੇ ਵੇ, ਉਧਰੋਂ ਤੋਰ ਲਈ। ਤੇ ਹਾਈਟ ਮੀਡੀਅਮ ਤੁਹਾਨੂੰ ਪਹਿਲਾਂ ਦੱਸ ਦਿੰਦਾ ਵਾ, ਕੋਈ ਵੱਡੀ ਮੱਝ ਮੰਨ ਕੇ ਨਾ ਆਇਓ, ਛੋਟੇ ਕੱਦ ਦੀ, ਜਿਵੇਂ ਆਪਾਂ ਨਾਰਮਲ ਕੱਦ ਦੀ ਕਹਿ ਦਈਏ, ਪਰ ਉਹ ਦੇਖਣ ਜਿੰਨੀ ਕੁ ਹੈ ਰਾਜੀ ਸਮੀ ਭਲੀ ਚੰਗੀ ਹੈ, ਗੋਲ ਮਟੋਲ ਪਈ ਹੈਗੀ, ਸਿੰਗਾਂ ਦੀ ਬਣਤਰ ਵੀ ਚੰਗੀ ਆ। ਸੂਆ ਕਿਹੜਾ ਹੋਊ ਆਪਣੇ ਪੀਤੇ?
ਦੂਜਾ ਜੀ।
ਦੂਜਾ ਸੂਆ, ਠੀਕ ਹੈ, ਠੀਕ ਹੈ।
ਹਾਂ।
ਟਿਕਾਈ ਨਾਲ ਲੈ ਚੱਲੀ। ਇੱਥੇ ਦੇਖ ਲਓ, ਥਣ ਚੰਗੀ ਹੈ ਜੀ, ਦੇਖਣੀ ਪਰਖਣ ਦੀ ਚੰਗੀ ਲੱਗਦੀ ਹੈ।
ਹਾਂ ਹਾਂ।
ਤੇ ਉਸ ਤੋਂ ਬਾਅਦ ਤੁਹਾਡੀ ਸਮਝ ਆ ਜਿਹਨੇ ਪੈਸੇ ਲਾਉਣੇ ਨੇ ਮਿੱਤਰੋ। ਤੇ ਇੱਥੋਂ ਤੁਹਾਨੂੰ ਮੈਂ ਥਣਾਂ ਦੀ ਬਣਤਰ ਦੁਬਾਰਾ ਦਿਖਾ ਦਿੰਦਾ ਨਾ, ਆਹ ਚੀਜ਼ ਦੇਖ ਲੈ, ਚਾਰ ਥਣ ਸੋਹਣੇ ਗੈਪ 'ਚ ਲੱਗੇ ਵੇ। ਇੱਥੋਂ ਤੁਹਾਨੂੰ ਵਹਿਣੀ ਸਾਈਡ ਤੋਂ ਦਿਖਾ ਦਿੰਦਾ, ਤੇ ਚਾਰੇ ਥਣ ਬਿਲਕੁਲ ਇੱਕੋ ਜਿਹੇ ਮੁੱਠੀ ਵਾਲੇ ਚਵਾਈ ਵਾਲੇ ਲੱਗੇ ਵੇ ਨੇਗੇ। ਠੀਕ, ਇਹਨੂੰ ਕਰ ਦੀ ਇੱਧਰ ਨੂੰ ਮਾੜਾ ਜਿਹਾ। ਇੱਥੋਂ ਬੈਕ ਸਾਈਡ ਪੁੱਠਾ ਹੀ ਬਣਤਰ ਤੁਹਾਨੂੰ ਚੈੱਕ ਕਰਾ ਦੇਣਾ। ਠੀਕ ਹੈ, ਕੀ ਮੁੱਲ ਕਰਾਂਗੇ ਪੀਤੇ ਫਿਰ ਇਹ ਮੱਝ ਦਾ ਆਪਾਂ?
ਮੁੱਲ ਬਾਈ ਬਸ ਊਂ ਦਾ ਬਿਆਸੀ ਅੱਸੀ ਦੇ ਦਾਂਗੇ।
ਅੱਸੀ ਦੀ?
ਹਾਂ।
ਬਿਆਸੀ ਹਜ਼ਾਰ ਮੁੱਲ ਹੈ, ਦੋ ਹਜ਼ਾਰ ਛੋਟ ਕਰਤੀ, ਅੱਸੀ ਹਜ਼ਾਰ ਦੀ ਮੱਝ ਤੁਹਾਨੂੰ ਨੌ ਕਿਲੋ ਦੁੱਧ, ਵੈਸੇ ਤਾਂ ਬਾਈ ਕਹਿੰਦਾ ਦਸ ਹੈ, ਨੌ ਕਿਲੋ ਦੁੱਧ ਨਿੱਟ ਤੋਲ ਕੇ ਮਿਲ ਜੂਗਾ।
ਹੂੰ। ਹਾਂ, ਅੱਸੀ ਦੇ ਦੇ। ਹਾਂ ਬਾਈ, ਨੌ ਤੋਂ ਬਾਅਦ ਹੀ ਹੋਰ ਥੱਲੇ ਨਹੀਂ ਹੋਣਾ।
ਠੀਕ ਆ, ਤੇ ਮਹੀਨੇ ਕੁ ਦੀ ਲਗਭਗ ਜੇ ਸੂਈ ਵੀ ਹੈਗੀ, ਮਗਰ ਕੱਟਾ ਗਾ।
ਹੂੰ।
ਸੂਆ ਦੂਜਾ ਕਿ ਤੀਜਾ?
ਦੂਜਾ ਵੀਰੇ, ਦੂਜਾ ਸੂਈ ਹੈ।
ਦੂਜਾ ਸੂਆ, ਠੀਕ ਆ। ਅੱਛਾ, ਤੇ ਹੁਣ ਆ ਗਿਆ ਆਪਣੇ ਕੋਲ ਨੀਲੀ ਰਾਵੀ ਮੱਝ ਨਾ, ਦਿਖਾ ਪੁੱਤ ਮੂੰਹ ਇੱਧਰ, ਅੱਖਾਂ ਨੀਲੀਆਂ, ਮੱਥੇ ਕੱਟ ਆ ਗਿਆ, ਮਗਰਲੇ ਦੋ ਭਰ ਚਿੱਟੇ ਆ ਗਏ।
ਹਾਂਜੀ ਬਾਈ। ਲਓ ਜੀ।
ਤੇ ਆਹ ਚੀਜ਼ ਦੇਖ ਸਕਦੇ ਹੋ ਨਾ। ਇਹ ਸੂਆ ਕਿਹੜਾ ਦਾ?
ਇਹਦਾ ਜੀ ਹੁਣ ਦੂਜੇ ਸੂਏ ਸੂਣਾ ਜੀ।
ਅੱਛਾ, ਪਹਿਲੇ ਸੂਏ ਸੂਈ, ਦੂਜੇ ਸੂਣ ਆ ਗਿਆ।
ਹਾਂਜੀ।
ਸੂਈ ਨੂੰ ਹੁਣ ਮਤਲਬ ਬੱਚਾ ਹੈ ਨਹੀਂ ਇਸ ਟਾਈਮ ਤੇ? ਹੁਣ ਦੁੱਧ ਇਸ ਟਾਈਮ ਕਿੰਨਾ ਹੋਣਾ?
ਬੱਚਾ ਹੈ ਨਹੀਂ ਜੀ। ਦੁੱਧ ਵੀਰੇ ਹੁਣ ਸੱਤ ਆ ਛੇ ਜਮਾ ਪੂਰਾ ਡੱਬੇ ਨਾਲ।
ਟੀਕੇ ਤੇ ਮਿਲਦੀ ਕਿ ਚਾਟ ਤੇ?
ਬਾਬਾ ਜੀ ਐਂ ਬਹਿ ਜਾ ਛਾਪੀ ਜਾਵੇ, ਇਹ ਤਾਂ ਐਂ ਜਮੀ ਨਹੀਂ ਨਹੀਂ ਜੀ। ਲੈ ਐਂ ਬਹਿ ਜਾ ਇਹਦੇ ਹੱਲੇ, ਇਹਦਾ ਹੀ ਲਾ ਲੈਂਦੀ ਹੈ ਬਸ ਐਂ।
ਅੱਛਾ, ਬੱਚੇ ਚਾਟ ਪਾਉਣੀ ਆ ਪਾ ਵੀ ਲਵੇ।
ਹਾਂ, ਪੌਣਾ ਪਾ ਰਹੇ ਜੀ ਆਪਾਂ, ਵੈਸੇ ਪਾਉਂਦੀ ਨਹੀਂ।
ਹੂੰ ਤੇ ਇੱਥੋਂ ਤੁਹਾਨੂੰ ਥਣਾਂ ਦੇ ਬਣਤਰ ਦਿਖਾਣਾ ਬਹਿਲੀ ਸਾਈਡ ਤੋਂ, ਥਣ ਚਾਰ ਸੋਹਣੇ ਗੈਪ 'ਚ ਲੱਗੇ।
ਹੂੰ।
ਤੇ ਪਹਿਲਾ ਸੂਆ ਸੂਈ ਵੀ ਆ। ਦੂਜੇ ਵਾਸਤੇ ਕਿੰਨੇ ਟਾਈਮ ਦੀ ਗੱਭਣ ਹੋ ਗਈ ਹੈ ਪੀਤੇ?
ਬਈ ਇਹ ਦੋ ਤੋਂ ਦੋ ਦਿਨ ਥੱਲੇ ਆ।
ਦੋ ਮਹੀਨੇ ਤੋਂ?
ਹਾਂ, ਅੱਜ ਆਪਣਾ ਸਤਾਈ ਹੋ ਜੀ, ਤੀਹ ਨੂੰ ਦੋ ਮਹੀਨੇ ਦੀ ਹੋ ਜੂ ਪੂਰੀ।
ਹਾਂ ਠੀਕ ਹੈ, ਤੀਹ ਨੂੰ ਜਣੀ ਆਪਾਂ ਚੈੱਕ ਕਰਾ ਲਈ, ਕਰਾਉਣੀ ਹਜੇ?
ਹਾਂ। ਨਹੀਂ ਹੋਈ ਨਹੀਂ ਵੀਰੇ, ਜਾਂ ਢਾਈ ਮਹੀਨੇ ਹੀ ਹੋਊ
ਚੈੱਕ ਨਹੀਂ ਹਜੇ ਕਰਾਈ ਗਈ। ਅੱਛਾ, ਤੇ ਟੀਕਾ ਭਰਾਇਆ ਵਾ ਜਾਂ
ਨਾ, ਸਾਂਝ ਹੋਏ ਬਈ ਲੀਲੀ ਆਵੇ ਤੋਂ।
ਕ੍ਰਾਸ ਕਰਾਈ ਵੀ ਹੈਗੀ?
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲਾ ਸੂਆ ਸੂਈ ਵੀ ਆ, ਛੇ ਕਿਲੋ ਤੁਹਾਨੂੰ ਨੈਟ ਮਿਲ ਜੂਗਾ। ਪੌਣੇ ਇੱਕ ਦੋ ਦੋ ਮਹੀਨਿਆਂ ਦੀ ਲਗਭਗ ਗੱਭਣ ਹੋ ਗਈ, ਤੇ ਜੇ ਗੱਭਣ ਰਹੀ ਤਾਂ ਬਾਹਲੀ ਚੰਗੀ ਗੱਲ ਹੈ।
ਜਿਹੜੀ ਆਪਾਂ ਪਹਿਲਾਂ ਪਾਈ ਦੋ ਮਹੀਨੇ ਜੀ, ਉਹ ਜੰਪਣਾ ਝੋਟੀ।
ਹਾਂ, ਉਹ ਵੀ ਮਤਲਬ ਡੇਢ ਕੁ ਮਹੀਨੇ ਦੀ ਸੀ ਨਾ ਲਗਭਗ ਜੇ?
ਪੌਣੇ ਦੋ ਜੀ।
ਅੱਛਾ, ਪੌਣੇ ਦੋ ਦੀ।
ਹਾਂ,
ਠੀਕ ਹੈ, ਲੈ ਤੋਰ ਦੇ ਮੱਝ ਨੂੰ ਵੀ।
ਉਹ ਬੰਦੇ ਨੇ ਫੋਨ ਲਾਇਆ ਜੀ ਆਪਾਂ ਨੂੰ, ਉਹ ਹੋ ਜੀ ਆਪਾਂ ਢਾਈ ਮਹੀਨੇ ਜੀ।
ਹੂੰ ਠੀਕ ਠੀਕ ਹੈ।
ਹੂੰ।
ਚਲੋ ਬਾਕੀ ਤੁਹਾਡੀ ਸਮਝ ਆ ਮਿੱਤਰੋ। ਤੇ ਇੱਥੋਂ ਬੈਕ ਸਾਈਡ ਤੋਂ ਬਣਤਰ ਚੈੱਕ ਕਰ ਸਕਦੇ ਹੋ ਝੋਟੀ ਦੀ। ਥੋੜ੍ਹੀ ਲਿੱਸੀ ਜ਼ਰੂਰ ਹੈ, ਬਾਕੀ ਤੁਹਾਨੂੰ ਪਤਾ ਕਈ ਪਸ਼ੂਆਂ ਦੀ ਬਣਤਰ ਹੁੰਦੀ ਹੈ ਨਾ, ਵੀ ਦੁੱਧ ਵਾਲਾ ਚਾਹੇ ਉਹ ਪੰਜ ਕਿਲੋ ਚਾਹੇ ਦਸ ਕਿਲੋ ਹੈ, ਦੁੱਧ ਦੀ ਖਾਰ ਮੰਨਣ ਲੱਗ ਜਾਂਦੇ ਹੈਗੇ।
ਹਾਂ।
ਤੇ ਦੇਖੀ ਥੋੜ੍ਹੀ, ਤੇ ਬਾਕੀ ਰੰਗ ਬੰਨ ਸੋਹਣਾ ਕਰਮ ਵਾਲੀ ਦਾ। ਦੁੱਧ ਛੇ ਕਿਲੋ ਤੁਸੀਂ ਤੋਲ ਕੇ ਲਿਆ ਸਕਦੇ ਹੋਗੇ। ਤੇ ਆਹ ਚੀਜ਼ ਜਿਹੜਾ ਮਾੜਾ ਸਾਡੇ ਇੱਥੋਂ ਕਿਵੇਂ ਆਇਆ ਪੀਤੇ, ਨਾਰਮਲੀ ਆਹ ਚੀਜ਼ ਆ,
ਹਾਂ ਹਾਂ ਬਾਈ, ਇਹ ਭੁੰਡੀ ਤੋਂ ਲਾਈ ਸੀ ਮਾੜੀ ਜੀ, ਬਸ ਹੱਲੇ ਉਹ ਵੱਜ ਜਾਏ।
ਇੱਥੋਂ ਮਾੜਾ ਦਬਾਇਆ ਨਾ ਗਲਾਈ ਜਾਂ ਨਾ, ਉਹ ਲੰਗ ਲੂੰਗ ਸੱਟ ਬੜਾ ਕੁਛ ਨਹੀਂ ਨਾ।
ਹਾਂ, ਉਹ ਬਾਹਰਾਂ ਨਹੀਂ ਵੈਸੇ। ਹੂੰ। ਨਾ ਨਾ ਬਾਈ, ਉਹ ਸਹੀ ਹੈ ਜਮਾ।
ਹਾਂ, ਲੈ ਇੱਥੋਂ ਥਣ ਤੁਹਾਨੂੰ ਦੁਬਾਰਾ ਫੇਰ ਦਿਖਾ ਦੇਣਾਗਾ, ਤੇ ਕਰ ਲਿਓ, ਤੇ ਇੱਧਰੋਂ ਕਵੈਨੀ ਸਾਈਡ ਤੋਂ ਚੈੱਕ ਕਰ ਲਿਓ।
ਹਾਂ,
ਠੀਕ ਹੈ ਜੀ।
ਇਹਦਾ ਮਰਜੀ ਬਈ ਬਈ ਥੱਲੇ ਲੈ।
ਹੂੰ ਇਹਦਾ ਕੀ ਮੁੱਲ ਕਰੇਗਾ?
ਇਹਦਾ ਮੁੱਲ ਬਈ ਇਹ ਛੋਟਾ ਹੀ ਆ, ਬਸ ਪੈਂਹਠ ਹਜ਼ਾਰ ਨਹੀਂ ਦੇ ਦਾਂਗੇ।
ਮਾਨਤਾਨ ਵਿੱਚੋਂ ਹੋ ਜੂ?
ਹੋ ਜੂਗਾ ਯਾਰ, ਚੌਂਹਠ ਹਜ਼ਾਰ ਨਹੀਂ ਦੇ ਦਾਂਗੇ।
ਠੀਕ ਹੈ, ਚੌਂਹਠ ਦੀ।
ਕੋਈ ਬੰਦਾ ਦੂਰੋਂ ਚੱਲ ਗਿਆ, ਹੋਰ ਵੀ ਹੋ ਜੂ।
ਠੀਕ ਹੈ। ਅੱਛਾ, ਤੇ ਹੁਣ ਇੱਕ ਆਹ ਲਾਲ ਰੰਗ ਦੀ ਗਾਂ ਆ ਗਈ ਨਾ, ਇਹ ਤਾਂ ਹੁਣ ਆਪਾਂ ਦੇਸੀ ਨਸਲ ਸਾਹੀਵਾਲ ਜੀ ਕਹਿ ਸਕਦੇ ਨਾ ਆਪਾਂ, ਬੰਨ ਵਾਲੀ ਗਾਂ ਆ ਗਈ।
ਹਾਂ ਬਈ। ਹਾਂ, ਸਾਹੀਵਾਲ ਆ।
ਅੱਛਾ, ਕਿੰਨੇ ਟਾਈਮ ਦੀ ਕੱਚੀ ਪਈ ਹੈ ਬਈ ਇਹ?
ਹਾਂ, ਇਹਦੇ ਵੀਰੇ ਦੋ ਨੂੰ ਦਿਨ ਪੂਰੇ ਆ।
ਦੋ ਨੂੰ ਲਗਭਗ ਹਫਤਾ ਅੱਠ ਨੌ ਦਿਨ ਪਿਆ ਗਿਆ।
ਹਾਂ, ਲੈ ਜੂ ਦਸ ਦਿਨ ਬਾਈ। ਹਾਂ ਹਾਂ, ਲੈ ਜੂ ਦਸ।
ਹਾਂ, ਦਸ ਦਿਨ ਲਈ ਜੂਗੀ। ਸੂਆ ਕਿਹੜਾ ਹੈਗਾ?
ਇਹਦੇ ਦੂਜੇ ਸੂਏ ਸੂਣਾ ਜੀ।
ਦੁੱਧ ਕਿੰਨਾ ਕੁ ਪਾ ਦੂਗੀ? ਪਾਉ ਦਸ ਗਿਆਰਾਂ ਕਿਲੋ,
ਪਿਛਲੇ ਸੂਏ ਵੀਰੇ ਬਾਰਾਂ ਸੀ।
ਬਾਰਾਂ ਕੀ ਜਹਾਇਤ ਕੀ ਮੰਨ ਕੇ ਲੈ ਜੇ ਕੋਈ।
ਹਾਂ, ਬਾਰਾਂ ਤੇਰਾਂ ਬਸ ਹੁਣ ਪਾ ਜੂ ਆਰਾਮ ਨਾਲ।
ਹੂੰ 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 ਠੀਕ ਹੈ। ਤੇ ਇਹਦਾ ਮੁੱਲ ਕੀ ਕਰਨਾ ਹੈ?
ਇਹਦਾ ਮੁੱਲ ਫੋਨ ਦਿਆ ਬਾਈ।
ਇਹਦਾ ਫੋਨ ਤੇ ਕਰਨਾ।
ਹਾਂ, ਉਹ ਬੰਦੇ ਦੀ ਇਹ ਵੇਚਣੀ ਹੁੰਦੀ ਆ ਜਾਂ ਫਿਰ।
ਚਲੋ ਇਹ ਹਾਂ ਹਾਂ, ਜਾਂ ਕੱਚੀ ਪਈ ਹੈ ਨਾ ਹਜੇ, ਕਈ ਵਾਰੀ ਮੌਕੇ ਤੇ ਨਹੀਂ ਵਿਕਦੀ।
ਹਾਂ ਹਾਂ ਦਾ ਹਾਂ, ਵੈਸੇ ਪਾਉਣੀ ਤਾਂ ਮੱਝਾਂ ਦੀ ਸੀ, ਮੈਂ ਚੱਲ ਬਾਈ ਆਇਆ ਨਾਲ ਹੀ।
ਬਾਕੀ ਰੰਗ ਫਿਰ ਹੂੰ ਚਲ ਆਇਆ ਕੋਈ ਨਹੀਂ ਦਿਖਾ ਦਿਆ, ਕਈ ਵਾਰੀ ਕੋਈ ਇਹ ਰੱਖਣ ਵਾਲਾ ਹੁੰਦਾ ਨਾ। ਮੇਨ ਤਾਂ ਵੀਡੀਓ ਜਿਹੜੀ ਮੱਝਾਂ ਦੀ ਸੀ ਮਿੱਤਰੋ।
ਹਾਂ ਨਾ।
ਇਹ ਮੱਝ ਤੁਹਾਨੂੰ ਅੱਸੀ ਹਜ਼ਾਰ ਚ ਮਿਲ ਜੂਗੀ ਤੇ ਇਹ ਤੁਹਾਨੂੰ ਚੌਂਹਠ ਹਜ਼ਾਰ ਚ ਮਿਲ ਜੂਗੀ। ਗਾਂ ਦਾ ਜਿਹੜਾ ਫੋਨ ਮੁੱਲ ਹੋਊ ਫੋਨ ਤੇ ਹੋ ਜੂਗਾ। ਪਿੰਡ ਭਗਤਪੁਰਾ ਮੌੜ, ਨੇੜੇ ਪੱਖੋ ਕੈਂਚੀਆਂ, ਸਹਿਣਾ, ਮੌੜ ਨਾਭਾ, ਢਿੱਲਵਾਂ ਇਹ ਵੱਡੇ ਪਿੰਡ ਆ ਗਏ ਤੇ ਸੰਪਰਕ ਨੰਬਰ ਚੱਲੂ ਬਾਈ ਦਾ ਸਕਰੀਨ ਤੇ, ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊ ਤਸੱਲੀ ਉਹਦੀ ਆਪ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।